ਨਿਸ਼ੋਨਾਹਿ ਤਗ ਉਸਾਰੀ ਰਾਨ ਦੇ ਇਤਨ ਬਨਾਨ ਸਵਾਇਗਤ ਚੋਡੇ ਰੇ ਲਾ ਸ਼ਿਤਨ ਅੰਭੀ ਵੀ ਰਗਦ ਚਲ ਤੱਕ ਸੇ ਜੋ ਸਰੀਰ ਦੀ ਬੋਲ ਦੀ ਸਮਾਪਤੀ ਤਵਾ ਮਾਸ਼ੋਤਿ ਕੁਸ਼ਮਾਪਤੀ ਹੁੰਦੀ ਹੈ ਹਉਤੇ ਨੂੰ ਸਾਰੇ ਇਨੇ ਮੇ تم کرو، رشاز کرو شعورت بنیاد کرو تاکہ آنس اور سیاں مکھڑا جو کہ کہری جیسے چرکاو روک ہیں انہوں دونوں تم بچا ہو جاوے اور پورا پورا لات بات ہوئے ਸ਼ਰਬਨਿ ਚੁਕੇ ਹੰਦ ਹੈ ਉਸਦੀ ਅਲਸ ਬੀੰਦੀ ਹੈ ਕੋਈ ਸਜਾ ਨੇ ਦੁਨੀਆ ਰਾਮ ਨਹੀਂ ਕੀਤਾ ਹਲਾ ਉਹਨਾਂ ਨੂੰ ਵੀ ਨਹੀਂ ਆਕਰਿ ਆਪਣਾ ਅਸ਼ੁਰਦ ਖਾਉਂਦੀ ਹੈ ਅੰਤਹਰੀਜਾ ਸ਼ੋਨ ਵਿੱਚ ਤਿਆਲ ਤਖਿੰੜਣਾ ਔਰ ਅਲਸ ਇਹ ਜੀਨ ਦਾ ਆਗਣਾ ਇਹ ਦੋ ਬਿਗਨ ਹਾਰੇ ਭਿੰਨ ਹੁੰਦੇ ਇਹਨਾਂ ਨੂੰ ਦੂਰ ਕਰਨ ਵਾਸਤੇ ਸ਼ਰਧਾ ਵਿੱਚ ਬੋਲਣਾ ਬਹੁਤ ਹੀ ਲਾਭਦਾਇਕ ਹੈ ਸ਼ਰਧਾ ਵਿੱਚ ਬੋਲ ਕੇ ਜੀ ਨਾਮ ਜੀ ਰishna ਪਵਿੱਤਰ ਹੁੰਦੀ ਹੈ ਇਹ ਦੋਨੋਂ ਬਿਗਨ ਵੀ ਦੂਰ ਹੁੰਦੇ ਹਨ ਆਲਸ਼ ਵੀ ਇਸ ਤਰ੍ਹਾਂ ਕਰੀ ਕੋਲ ਬਿਨੀ ਫਿਲਦਾ ਹੈ ਤੇ ਸਰੂ ਦੇ ਵਿੱਚ ਗਜ ਵਰਗੇ 300 ਸ਼ੇਰ ਬੋਲਦੇ ਹੋ। ਪਹਿਲੇ 10 ਬੋਲੇ, ਫਿਰ 15 ਸਾਰੇ ਭਾਈ। ਫਿਰ 250 ਬਿੱਦਲ ਬੋਲਦੇ।